ਲੋ ਵੀ ਮਿੱਤਰੋ, ਅੱਜ ਗੱਲ ਕਰਨ ਜਾ ਰਹੇ ਹਾਂ ਗੁਰੂ ਨਾਨਕ ਨਵ ਭਾਰਤ ਕਾਲਜ ਨਰੂੜ ਪਾਂਸ਼ਟਾ ਦੀ। ਇਸ ਕਾਲਜ ਦੀ ਹਾਲਤ ਇੰਨੀ ਜ਼ਿਆਦਾ ਮਾੜੀ ਹੋ ਚੁੱਕੀ ਆ, ਬਿਲਡਿੰਗ ਪੂਰੀ ਖੰਡਰ ਬਣ ਗਈ ਆ ਤੇ ਤੁਸੀਂ ਦੇਖ ਹੀ ਸਕਦੇ ਆ, ਇੱਕ ਪਾਸੇ ਇਹਨਾਂ ਨੇ ਇੱਕ ਦੋ ਖੇਤ ਝੋਨੇ ਦੇ ਵੀ ਲਗਾ ਦਿੱਤੇ ਆ। ਮੈਨੂੰ ਲੱਗਦਾ ਪੰਜਾਬ ਦਾ ਇਹ ਪਹਿਲਾ ਕਾਲਜ ਹੋਣਾ ਜਿੱਥੇ ਝੋਨਾ ਲਗਾ ਦਿੱਤਾ ਗਿਆ ਆ। ਤੇ ਗਰਾਊਂਡ ਇੱਥੇ ਦੀ ਪੂਰੀ ਕੱਖ ਕੂੜੇ ਨਾਲ ਭਰ ਚੁੱਕੀ ਆ, ਸੱਪ ਸਪੋਲੀਏ ਇੱਥੇ ਘੁੰਮਦੇ ਆ ਜੀ। ਤੇ ਇੱਕ ਟਾਈਮ ਤੇ ਇਸ ਗਰਾਊਂਡ ਦੀ ਚਰਚਾ ਮਾਲਪੁਰ ਤੱਕ ਤੂਤੀ ਬੋਲਦੀ ਹੁੰਦੀ ਸੀ ਤੇ ਹੁਣ ਤੁਸੀਂ ਦੇਖ ਹੀ ਸਕਦੇ ਆ, ਵੱਡੇ ਵੱਡੇ ਨਾਮੀ ਸਿੰਗਰ ਮਨਮੋਹਨ ਵਾਰਸ, ਹਰਭਜਨ ਮਾਨ, CM Bhagwant Mann ਸਾਰੇ ਇੱਥੇ ਪਰਫਾਰਮ ਕਰਕੇ ਜਾ ਚੁੱਕੇ ਆ ਟੂਰਨਾਮੈਂਟਾਂ ਦੇ ਉੱਤੇ। ਤੇ ਹੁਣ ਹਾਲਤ ਇੰਨੀ ਮਾੜੀ ਆ, ਪ੍ਰਿੰਸੀਪਲ ਦੀ ਵੀ ਕੋਈ ਰਿਸਪੌਂਸੀਬਿਲਟੀ ਨਹੀਂ ਬਣਦੀ, ਉਹ ਪਿੰਡ ਵਾਸੀਆਂ ਨਾਲ ਗੱਲਬਾਤ ਕਰੇ ਨਰੂੜ ਦਿਆਂ ਨਾਲ ਕਿ ਸਾਨੂੰ ਤੁਹਾਡੀ ਹੈਲਪ ਦੀ ਲੋੜ ਆ, ਇਹਨਾਂ ਗਰਾਊਂਡਾਂ ਨੂੰ ਕਲੀਨ ਕਰਾਓ, ਸਾਫ਼ ਸਫਾਈ ਕਰਾਓ, ਤਾਂ ਜੋ ਇੱਥੇ ਬੱਚੇ ਆ ਸਕਣ, ਪੜ੍ਹ ਸਕਣ, ਖੇਡ ਸਕਣ। ਕਿਉਂਕਿ ਕੋਈ ਵੀ ਮਾਂ-ਬਾਪ ਨਹੀਂ ਚਾਹੁਣਗੇ ਕਿ ਇੰਨੇ ਗੰਦੇ ਕਾਲਜ ਦੇ ਵਿੱਚ ਉਹਨਾਂ ਦੇ ਬੱਚੇ ਪੜ੍ਹਨ, ਕਿਉਂਕਿ ਉਹਨਾਂ ਨੂੰ ਚਾਹੀਦਾ ਕਿ ਸਾਡੇ ਬੱਚਿਆਂ ਨੂੰ ਸਾਰੀਆਂ ਫੈਸਿਲਿਟੀਜ਼ ਮਿਲਣ, ਜੋ ਇੱਥੇ ਬਿਲਕੁਲ ਵੀ ਨਹੀਂ ਹੈਗੀਆਂ। ਚਲੋ ਕੋਈ ਗੱਲ ਨਹੀਂ, ਅਸੀਂ ਪ੍ਰਿੰਸੀਪਲ ਸਾਹਿਬ ਨਾਲ ਗੱਲਬਾਤ ਕਰਾਂਗੇ। NRI ਵੀਰਾਂ ਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਹੁਣ ਅਸੀਂ ਹੰਭਲਾ ਮਾਰਾਂਗੇ, ਇਹਨਾਂ ਗਰਾਊਂਡਾਂ ਨੂੰ ਕਲੀਨ ਕਰਾਵਾਂਗੇ ਤਾਂ ਜੋ ਇੱਥੇ ਬੱਚੇ ਆ ਸਕਣ, ਪੜ੍ਹ ਸਕਣ, ਖੇਡ ਸਕਣ। ਤੇ ਅਗਲੀ ਅਪਡੇਟ ਤੁਹਾਨੂੰ ਜਲਦੀ ਦੇਵਾਂਗੇ ਜੀ। ਸਾਰੇ ਹੱਸਦੇ ਵੱਸਦੇ ਰਹੋ ਜੀ, ਰੱਬ ਰਾਖਾ ਸਾਰਿਆਂ ਦਾ।